ਦੋਸਤੋ, ਆਪਾਂ ਸਾਰੇ ਆਪਣੀ ਜ਼ਿੰਦਗੀ ਦੇ ਹਰ ਦਿਨ ਕਾਫੀ ਸਾਰੇ ਕੰਮ ਕਰਦੇ ਹਾਂ, ਜਿਨ੍ਹਾਂ ਵਿੱਚੋਂ ਕੁਝ ਕੰਮ ਅਸੀਂ ਸਹੀ ਕਰਦੇ ਹਾਂ ਤੇ ਕਈ ਗਲਤ ਹੁੰਦੇ ਨੇ, ਪਰ ਸਾਨੂੰ ਉਹਨਾਂ ਬਾਰੇ ਪਤਾ ਹੀ ਨਹੀਂ ਲੱਗਦਾ। ਜ਼ਿਆਦਾ ਤੋਂ ਜ਼ਿਆਦਾ ਟੁੱਥਪੇਸਟ ਵਰਤਣਾ ਤੇ ਖਾਣ ਤੋਂ ਬਾਅਦ ਫੌਰਨ ਪਾਣੀ ਪੀ ਲੈਣਾ, ਕੰਨਾਂ ਨੂੰ ਕਾਟਨ ਸਟਿੱਕ ਨਾਲ ਸਾਫ਼ ਕਰਨਾ, ਹੋਰ ਤਾਂ ਹੋਰ ਚਿਹਰੇ ਨੂੰ ਜ਼ੋਰ-ਜ਼ੋਰ ਨਾਲ ਰਗੜ ਕੇ ਸਾਫ਼ ਕਰਨਾ, ਇਹ ਸਾਰੀਆਂ ਚੀਜ਼ਾਂ ਗਲਤ ਹੁੰਦੀਆਂ ਨੇ। ਅਜਿਹੀਆਂ ਹੀ ਕਾਫੀ ਆਮ ਗਲਤੀਆਂ ਬਾਰੇ ਅੱਜ ਅਸੀਂ ਗੱਲ ਕਰਾਂਗੇ। ਗਲਤੀ ਨੰਬਰ ਇੱਕ, ਖਾਣਾ ਖਾਣ ਤੋਂ ਬਾਅਦ ਨਾਲ ਦੀ ਨਾਲ ਸੌਂ ਜਾਣਾ। ਦੋਸਤੋ, ਤੁਹਾਡੇ ਵਿੱਚੋਂ ਕਾਫੀ ਲੋਕ ਖਾਣਾ ਖਾਣ ਤੋਂ ਬਾਅਦ ਉਦੋਂ ਹੀ ਪੈ ਜਾਂਦੇ ਨੇ ਤੇ ਸੌਂ ਜਾਂਦੇ ਨੇ। ਅੱਜ ਕੱਲ੍ਹ ਦੇ ਸਮੇਂ ਲੋਕਾਂ ਨੂੰ ਜਿੰਨਾ ਸੌਣ ਲਈ ਕਿਹਾ ਜਾਵੇ ਉਹਨਾਂ ਲਈ ਓਨਾ ਹੀ ਘੱਟ ਹੁੰਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਰੋਟੀ ਖਾਣ ਤੋਂ ਫੌਰਨ ਬਾਅਦ ਸੌਣ ਨਾਲ ਤੁਹਾਡੇ ਸਰੀਰ ਉੱਤੇ ਕਾਫੀ ਬੁਰਾ ਅਸਰ ਪੈਂਦਾ ਹੈ? ਦਰਅਸਲ ਜਦੋਂ ਤੁਸੀਂ ਖਾਣਾ ਖਾਣ ਤੋਂ ਬਾਅਦ ਫੌਰਨ ਸੌਂਦੇ ਹੋ ਤਾਂ ਇਸ ਨਾਲ ਖਾਣਾ ਢਿੱਡ ਵਿੱਚ ਜਾਣ ਦੀ ਬਜਾਏ ਫੂਡ ਪਾਈਪ ਵਿੱਚ ਹੀ ਰਹਿ ਜਾਂਦਾ ਹੈ, ਜਿਸ ਕਰਕੇ ਖਾਣਾ ਡਾਈਜੈਸਟ ਨਹੀਂ ਹੋ ਪਾਉਂਦਾ ਤੇ ਕੈਲਰੀ ਬਰਨ ਹੋਣ ਦੀ ਜਗ੍ਹਾ ਸਰੀਰ ਵਿੱਚ ਫੈਟ ਬਣਨ ਲੱਗਦਾ ਹੈ। ਇਸ ਤੋਂ ਬਿਨਾਂ ਛਾਤੀ ਅੰਦਰ ਜਲਣ, ਹਾਰਟ ਬਰਨ, ਢਿੱਡ ਵਿੱਚ ਦਰਦ ਤੇ ਸੌਣ ਵਿੱਚ ਵੀ ਦਿੱਕਤ ਆਉਂਦੀ ਹੈ। ਤੇ ਜਦੋਂ ਤੁਸੀਂ ਠੀਕ ਤਰ੍ਹਾਂ ਸੌਂ ਨਹੀਂ ਪਾਉਂਦੇ ਤਾਂ ਤੁਸੀਂ ਪੂਰਾ ਦਿਨ ਕਮਜ਼ੋਰ ਤੇ ਆਲਸੀ ਬਣੇ ਰਹਿੰਦੇ ਹੋ। ਇਸ ਲਈ ਸੌਣ ਤੋਂ ਦੋ ਘੰਟੇ ਪਹਿਲਾਂ ਰੋਟੀ ਖਾ ਲੈਣੀ ਚਾਹੀਦੀ ਹੈ। ਗਲਤੀ ਨੰਬਰ ਦੋ, ਮੇਕਅਪ ਬ੍ਰਸ਼ ਤੇ ਰੇਜ਼ਰ ਨੂੰ ਆਪਸ ਵਿੱਚ ਸ਼ੇਅਰ ਕਰਨਾ। ਹਰ ਇੱਕ ਚੀਜ਼ ਨੂੰ ਸਾਂਝਾ ਕਰਨਾ ਤੁਹਾਡੇ ਲਈ ਬਹੁਤ ਨੁਕਸਾਨਦਾਇਕ ਹੋ ਸਕਦਾ ਹੈ। ਜਿਵੇਂ ਲੋਕ ਅਕਸਰ ਇੱਕ ਦੂਜੇ ਦੀ ਮੇਕਅਪ ਕਿੱਟ ਵਰਤ ਲੈਂਦੇ ਨੇ, ਪਰ ਕੀ ਤੁਸੀਂ ਜਾਣਦੇ ਹੋ ਅਜਿਹਾ ਕਰਨ ਨਾਲ ਤੁਹਾਨੂੰ ਅਲੱਗ-ਅਲੱਗ ਇਨਫੈਕਸ਼ਨ ਹੋ ਸਕਦੇ ਨੇ। ਅਸਲ ਵਿੱਚ ਦੋਸਤੋ, ਫੇਸ ਉੱਪਰ ਕਾਫੀ ਪੈਰਾਸਾਈਟ ਹੁੰਦੇ ਨੇ ਤੇ ਜਦੋਂ ਤੁਸੀਂ ਇੱਕ ਦੂਜੇ ਦਾ ਮੇਕਅਪ ਇਸਤੇਮਾਲ ਕਰਦੇ ਹੋ ਤਾਂ ਇਹ ਪੈਰਾਸਾਈਟ ਤੁਹਾਡੇ ਫੇਸ ਦੇ ਅੰਦਰ ਜਾ ਕੇ ਇਨਫੈਕਸ਼ਨ ਕਰ ਸਕਦੇ ਨੇ, ਜਿਹਦੇ ਨਾਲ ਤੁਹਾਨੂੰ ਕਾਫੀ ਸੀਰੀਅਸ ਪ੍ਰੋਬਲਮਸ ਹੋ ਸਕਦੀਆਂ ਨੇ। ਉੱਥੇ ਹੀ ਦੂਜੇ ਪਾਸੇ ਮੁੰਡੇ ਇੱਕ ਦੂਜੇ ਦਾ ਰੇਜ਼ਰ ਇਸਤੇਮਾਲ ਕਰ ਲੈਂਦੇ ਨੇ, ਪਰ ਕੀ ਤੁਸੀਂ ਜਾਣਦੇ ਹੋ ਕਿ ਵਾਲਾਂ ਅੰਦਰ ਵੀ ਡੈੱਡ ਸੈੱਲਸ ਤੇ ਬੈਕਟੀਰੀਆ ਹੁੰਦੇ ਨੇ ਜੋ ਪੁਰਾਣੀ ਰੇਜ਼ਰ ਨੂੰ ਇਸਤੇਮਾਲ ਕਰਨ ਨਾਲ ਇਨਫੈਕਸ਼ਨ ਕਰ ਸਕਦੇ ਨੇ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਅਜਿਹੇ ਕਾਫੀ ਕੇਸ ਨੇ ਜਿੱਥੇ ਇੱਕ ਦੂਜੇ ਦਾ ਰੇਜ਼ਰ ਯੂਜ਼ ਕਰਨ ਨਾਲ ਲੋਕਾਂ ਨੂੰ ਏਡਸ ਵਰਗੀਆਂ ਖਤਰਨਾਕ ਬਿਮਾਰੀਆਂ ਤੱਕ ਹੋ ਚੁੱਕੀਆਂ ਨੇ। ਗਲਤੀ ਨੰਬਰ ਤਿੰਨ, ਰੋਜ਼ ਵਰਤਣ ਵਾਲੀਆਂ ਚੀਜ਼ਾਂ ਨੂੰ ਸਾਫ਼ ਨਾ ਕਰਨਾ। ਆਪਾਂ ਸਾਰੇ ਰੋਜ਼ ਕਾਫੀ ਚੀਜ਼ਾਂ ਨੂੰ ਵਰਤਦੇ ਹਾਂ, ਜਿਵੇਂ ਮੋਬਾਈਲ ਫੋਨ, ਟੀਵੀ ਦਾ ਰਿਮੋਟ, ਬੈੱਡ ਸ਼ੀਟ, ਬਿਜਲੀ ਦੀਆਂ ਸੁੱਚਾਂ, ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਹੁਤ ਘੱਟ ਹੀ ਸਾਫ਼ ਕਰਦੇ ਹਾਂ। ਕੀ ਤੁਸੀਂ ਜਾਣਦੇ ਹੋ ਵੀ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਰੋਜ਼ ਸਾਫ਼ ਕਰਨ ਨਾਲ ਕਈ ਬੜੀਆਂ-ਬੜੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ?
ਅਸਲ ਵਿੱਚ ਦੋਸਤੋ, ਮੋਬਾਈਲ ਫੋਨ, ਬਿਜਲੀ ਦੀਆਂ ਸੁੱਚਾਂ, ਰਿਮੋਟ ਵਰਗੀਆਂ ਚੀਜ਼ਾਂ ਉੱਤੇ ਕਾਫੀ ਮਾਈਕਰੋ ਬੈਕਟੀਰੀਆ ਹੁੰਦੇ ਨੇ, ਜੋ ਤੁਹਾਡੇ ਟੱਚ ਕਰਨ ਨਾਲ ਤੁਹਾਡੇ ਸਰੀਰ ਅੰਦਰ ਚਲੇ ਜਾਂਦੇ ਨੇ ਤੇ ਇਸ ਤੋਂ ਬਿਨਾਂ ਤੁਹਾਡੀ ਬੈੱਡ ਸ਼ੀਟ ਉੱਤੇ ਵੀ ਕਾਫੀ ਡੈੱਡ ਸੈੱਲ ਤੇ ਡਸਟ ਹੁੰਦੀ ਹੈ, ਜਿਸ ਨਾਲ ਤੁਹਾਡੇ ਇਮਿਊਨ ਸਿਸਟਮ ਉੱਤੇ ਬਹੁਤ ਬੁਰਾ ਅਸਰ ਪੈਂਦਾ ਹੈ ਤੇ ਤੁਸੀਂ ਛੇਤੀ-ਛੇਤੀ ਬਿਮਾਰ ਹੋਣ ਲੱਗ ਪੈਂਦੇ ਹੋ। ਇਸੇ ਲਈ ਤੁਹਾਨੂੰ ਆਪਣੀ ਡੇਲੀ ਯੂਜ਼ ਕਰਨ ਵਾਲੀਆਂ ਚੀਜ਼ਾਂ ਨੂੰ ਹਮੇਸ਼ਾ ਸਾਫ਼ ਤੇ ਸੈਨੀਟਾਈਜ਼ ਕਰਨਾ ਚਾਹੀਦਾ ਹੈ। ਗਲਤੀ ਨੰਬਰ ਚਾਰ, ਛਿੱਕ ਮਾਰਦੇ ਸਮੇਂ ਆਪਣੇ ਮੂੰਹ ਨੂੰ ਹੱਥਾਂ ਨਾਲ ਢੱਕਣਾ। ਤੁਸੀਂ ਅਕਸਰ ਲੋਕਾਂ ਨੂੰ ਕਹਿੰਦੇ ਸੁਣਿਆ ਹੋਊ ਕਿ ਖੰਘਦੇ ਤੇ ਛਿੱਕਦੇ ਹੋਏ ਹਮੇਸ਼ਾ ਆਪਣੇ ਮੂੰਹ ਨੂੰ ਹੱਥਾਂ ਨਾਲ ਢੱਕੋ, ਪਰ ਕੀ ਤੁਹਾਨੂੰ ਆਪਣੇ ਮੂੰਹ ਨੂੰ ਸਹੀ ਢੰਗ ਨਾਲ ਢੱਕਣ ਦਾ ਤਰੀਕਾ ਪਤਾ ਹੈ? ਦੋਸਤੋ, ਤੁਹਾਨੂੰ ਕਦੇ ਵੀ ਛਿੱਕਦੇ ਹੋਏ ਆਪਣੇ ਹੱਥਾਂ ਨਾਲ ਆਪਣੇ ਮੂੰਹ ਨੂੰ ਨਹੀਂ ਢੱਕਣਾ ਚਾਹੀਦਾ। ਅਸਲ ਵਿੱਚ ਦੋਸਤੋ, ਜਦੋਂ ਤੁਸੀਂ ਖੰਘਦੇ ਤੇ ਛਿੱਕਦੇ ਹੋ ਤਾਂ ਕਾਫੀ ਕੀਟਾਣੂ ਤੁਹਾਡੀ ਬਾਡੀ ਤੋਂ ਬਾਹਰ ਨਿਕਲ ਜਾਂਦੇ ਨੇ ਤੇ ਜਦੋਂ ਤੁਸੀਂ ਇਸ ਦੌਰਾਨ ਆਪਣੇ ਫੇਸ ਨੂੰ ਹੱਥਾਂ ਨਾਲ ਕਵਰ ਕਰ ਲੈਂਦੇ ਹੋ ਤਾਂ ਉਹ ਕੀਟਾਣੂ ਤੁਹਾਡੀਆਂ ਹੱਥਾਂ ਉੱਤੇ ਆ ਜਾਂਦੇ ਨੇ ਤੇ ਜਾਣੇ ਅਣਜਾਣੇ ਵਿੱਚ ਉਹ ਕੀਟਾਣੂ ਤੁਹਾਡੇ ਹੱਥਾਂ ਤੋਂ ਵਾਪਸ ਤੁਹਾਡੇ ਸਰੀਰ ਵਿੱਚ ਅੰਦਰ ਚਲੇ ਜਾਂਦੇ ਨੇ। ਇਸੇ ਲਈ ਦੋਸਤੋ, ਤੁਹਾਨੂੰ ਹਮੇਸ਼ਾ ਖੰਘਦੇ ਤੇ ਛਿੱਕਦੇ ਸਮੇਂ ਹੱਥਾਂ ਨਾਲੋਂ ਇੱਕ ਸਾਫ਼ ਟਿਸ਼ੂ ਪੇਪਰ ਦੀ ਵਰਤੋਂ ਕਰਨੀ ਚਾਹੀਦੀ ਹੈ, ਜਿਸ ਨੂੰ ਤੁਸੀਂ ਫੌਰਨ ਸੁੱਟ ਸਕੋ। ਇੱਕ ਵਾਰ ਇਸਤੇਮਾਲ ਕੀਤੇ ਹੋਏ ਟਿਸ਼ੂ ਨੂੰ ਵੀ ਬਾਰ-ਬਾਰ ਇਸਤੇਮਾਲ ਨਹੀਂ ਕਰਨਾ ਚਾਹੀਦਾ। ਗਲਤੀ ਨੰਬਰ ਪੰਜ, ਅੱਜ ਦੇ ਮਾਡਰਨ ਜ਼ਮਾਨੇ ਵਿੱਚ ਬੜੇ ਨਹੁੰ ਰੱਖਣਾ ਤੇ ਉਹਨਾਂ ਉੱਤੇ ਆਰਟ ਕਰਵਾਉਣਾ ਫੈਸ਼ਨ ਬਣ ਗਿਆ ਹੈ। ਇਸ ਦੇ ਨਾਲ-ਨਾਲ ਹੀ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜੋ ਆਪਣੇ ਨਹੁੰਆਂ ਨੂੰ ਖਾਂਦੇ ਵੀ ਨੇ। ਪਰ ਦੋਸਤੋ, ਕੀ ਤੁਸੀਂ ਜਾਣਦੇ ਹੋ ਵੀ ਨਹੁੰਆਂ ਨੂੰ ਕੱਟਣ ਤੋਂ ਬਾਅਦ ਜਿੰਨਾ ਜ਼ਰੂਰੀ ਹੱਥਾਂ ਨੂੰ ਧੋਣਾ ਹੁੰਦਾ ਹੈ, ਓਨਾ ਹੀ ਜ਼ਰੂਰੀ ਨਹੁੰਆਂ ਨੂੰ ਟ੍ਰਿਮ ਕਰਨਾ ਵੀ ਹੁੰਦਾ ਹੈ। ਅਸਲ ਵਿੱਚ ਦੋਸਤੋ, ਨਹੁੰਆਂ ਵਿੱਚ ਇੱਕ ਗੁਲਾਬੀ ਹਿੱਸਾ ਹੁੰਦਾ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਨਾੜਾਂ ਹੁੰਦੀਆਂ ਨੇ ਤੇ ਨਾਲ ਹੀ ਇਹ ਨਾੜਾਂ ਬੜੀਆਂ ਸੈਂਸਿਟਿਵ ਹੁੰਦੀਆਂ ਨੇ ਤੇ ਜਦੋਂ ਇਹ ਕਿਸੇ ਹਾਰਡ ਸਰਫੇਸ ਨਾਲ ਖਹਿੰਦੀਆਂ ਨੇ ਤਾਂ ਬਹੁਤ ਜ਼ਿਆਦਾ ਦਰਦ ਤੇ ਬਲੀਡਿੰਗ ਹੋ ਸਕਦੀ ਹੈ। ਇਸੇ ਲਈ ਨਹੁੰ ਨੂੰ ਕੱਟਣ ਤੋਂ ਬਾਅਦ ਟ੍ਰਿਮ ਕਰਨਾ ਬੜਾ ਜ਼ਰੂਰੀ ਹੈ। ਤਾਂ ਦੋਸਤੋ, ਅਗਲੀ ਵਾਰ ਆਪਣੇ ਨਹੁੰਆਂ ਨੂੰ ਕੱਟਣ ਤੋਂ ਬਾਅਦ ਟ੍ਰਿਮ ਕਰਨਾ ਨਾ ਭੁੱਲਿਓ। ਗਲਤੀ ਨੰਬਰ ਛੇ, ਖਾਣਾ ਖਾਣ ਤੋਂ ਬਾਅਦ ਇੱਕਦਮ ਪਾਣੀ ਪੀ ਲੈਣਾ। ਅੱਜ ਕੱਲ੍ਹ ਲੋਕ ਖਾਣਾ ਘੱਟ ਖਾਂਦੇ ਨੇ ਤੇ ਪਾਣੀ ਜ਼ਿਆਦਾ ਪੀਂਦੇ ਨੇ, ਪਰ ਕੀ ਤੁਹਾਨੂੰ ਪਤਾ ਹੈ ਕਿ ਅਜਿਹਾ ਕਰਨਾ ਤੁਹਾਡੀ ਤੇ ਤੁਹਾਡੇ ਡਾਈਜੈਸਟਿਵ ਸਿਸਟਮ ਲਈ ਬਹੁਤ ਖਤਰਨਾਕ ਹੋ ਸਕਦਾ ਹੈ? ਚਲੋ ਅਸੀਂ ਤੁਹਾਨੂੰ ਦੱਸਦੇ ਹਾਂ। ਅਸਲ ਵਿੱਚ ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣ ਨਾਲ ਡਾਈਜੈਸਟਿਵ ਸਿਸਟਮ ਉੱਤੇ ਬਹੁਤ ਬੁਰਾ ਅਸਰ ਪੈਂਦਾ ਹੈ। ਦਰਅਸਲ ਜਦੋਂ ਤੁਸੀਂ ਖਾਣਾ ਖਾਂਦੇ ਹੋ ਤਾਂ ਉਹਦੇ ਤੁਰੰਤ ਬਾਅਦ ਤੁਹਾਡੇ ਢਿੱਡ ਵਿੱਚ ਹਾਈਡਰੋਕਲੋਰਾਈਡ ਐਸਿਡ ਤੇ ਇਸ ਵਰਗੇ ਹੋਰ ਐਸਿਡ ਬਣਨੇ ਸ਼ੁਰੂ ਹੋ ਜਾਂਦੇ ਨੇ, ਜੋ ਖਾਣੇ ਨੂੰ ਡਾਈਜੈਸਟ ਕਰਨ ਵਿੱਚ ਮਦਦ ਕਰਦੇ ਨੇ। ਤੇ ਜਦੋਂ ਤੁਸੀਂ ਇਸ ਦੌਰਾਨ ਪਾਣੀ ਪੀ ਲੈਂਦੇ ਹੋ ਤਾਂ ਇਹਨਾਂ ਐਸਿਡਸ ਅੰਦਰ ਪਾਣੀ ਮਿਲ ਜਾਂਦਾ ਹੈ, ਜਿਸ ਨਾਲ ਐਸਿਡਸ ਦੀ ਪਾਵਰ ਘੱਟ ਹੋ ਜਾਂਦੀ ਹੈ ਤੇ ਖਾਣਾ ਪੂਰੀ ਤਰ੍ਹਾਂ ਨਾਲ ਡਾਈਜੈਸਟ ਨਹੀਂ ਹੋ ਪਾਉਂਦਾ।
ਜਿਸ ਨਾਲ ਅਖੀਰ ਪੂਰਾ ਡਾਈਜੈਸਟਿਵ ਸਿਸਟਮ ਵਿਗੜ ਜਾਂਦਾ ਹੈ। ਇਸੇ ਲਈ ਤੁਹਾਨੂੰ ਖਾਣਾ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ, ਪਰ ਜੇ ਤੁਸੀਂ ਚਾਹੋ ਤਾਂ ਖਾਣਾ ਖਾਣ ਤੋਂ ਬਾਅਦ ਇੱਕ ਜਾਂ ਦੋ ਘੁੱਟ ਪਾਣੀ ਪੀ ਸਕਦੇ ਹੋ, ਪਰ ਉਸ ਤੋਂ ਵੱਧ ਪੀਣਾ ਖਤਰਨਾਕ ਹੋ ਸਕਦਾ ਹੈ। ਗਲਤੀ ਨੰਬਰ ਸੱਤ, ਜ਼ਿਆਦਾ ਟੁੱਥਪੇਸਟ ਇਸਤੇਮਾਲ ਕਰਨਾ। ਸਾਨੂੰ ਸਾਰਿਆਂ ਨੂੰ ਲੱਗਦਾ ਹੈ ਕਿ ਜਿੰਨਾ ਜ਼ਿਆਦਾ ਟੁੱਥਪੇਸਟ ਇਸਤੇਮਾਲ ਕਰਾਂਗੇ ਦੰਦ ਓਨੀ ਜ਼ਿਆਦਾ ਸਾਫ਼ ਹੋਣਗੇ, ਪਰ ਇਹ ਬਿਲਕੁਲ ਵੀ ਸਹੀ ਨਹੀਂ ਹੈਗਾ, ਬਲਕਿ ਇਸ ਨਾਲ ਤਾਂ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਅਸਲ ਵਿੱਚ ਦੋਸਤੋ, ਟੁੱਥਪੇਸਟ ਨੂੰ ਬਣਾਉਣ ਲਈ ਸੋਡੀਅਮ ਕਲੋਰਾਈਡ ਤੇ ਗਲਾਈਕੋਲ ਵਰਗੇ ਕੈਮੀਕਲ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਉਹੀ ਕੈਮੀਕਲ ਨੇ ਜਿਨ੍ਹਾਂ ਕਰਕੇ ਟੁੱਥਪੇਸਟ ਵਿੱਚ ਝੱਗ ਬਣਦੀ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਸੋਡੀਅਮ ਕਲੋਰਾਈਡ ਦਾ ਇਸਤੇਮਾਲ ਚੂਹੇ ਮਾਰਨ ਦੀ ਦਵਾਈ ਵਿੱਚ ਵੀ ਕੀਤਾ ਜਾਂਦਾ ਹੈ? ਹੁਣ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਜ਼ਿਆਦਾ ਪੇਸਟ ਲੈਣ ਨਾਲ ਤੁਹਾਡੇ ਦੰਦ ਉੱਤੇ ਕਿੰਨਾ ਅਸਰ ਪੈਂਦਾ ਹੈ। ਜ਼ਿਆਦਾ ਪੇਸਟ ਲੈਣ ਨਾਲ ਦੰਦ ਸਾਫ਼ ਹੋਣ ਦੀ ਬਜਾਏ ਕਮਜ਼ੋਰ ਹੁੰਦੇ ਨੇ ਤੇ ਮਸੂੜੇ ਵੀ ਕਮਜ਼ੋਰ ਪੈਂਦੇ ਨੇ। ਇਸੇ ਲਈ ਤੁਹਾਨੂੰ ਹਮੇਸ਼ਾ ਮਟਰ ਦੇ ਦਾਣੇ ਜਿੰਨਾ ਪੇਸਟ ਹੀ ਵਰਤਣਾ ਚਾਹੀਦਾ ਹੈ। ਗਲਤੀ ਨੰਬਰ ਅੱਠ, ਕੰਨ ਸਾਫ਼ ਕਰਨ ਲਈ ਕਾਟਨ ਸਟਿੱਕ ਦਾ ਇਸਤੇਮਾਲ ਕਰਨਾ। ਕੰਨ ਨੂੰ ਸਾਫ਼ ਕਰਨ ਲਈ ਕਾਟਨ ਸਟਿੱਕ ਦਾ ਇਸਤੇਮਾਲ ਬੜੀ ਆਮ ਗੱਲ ਹੈ, ਪਰ ਕੀ ਤੁਹਾਨੂੰ ਪਤਾ ਹੈ ਕਿ ਇਹਨਾਂ ਚੀਜ਼ਾਂ ਦਾ ਇਸਤੇਮਾਲ ਤੁਹਾਡੇ ਕੰਨਾਂ ਲਈ ਬਹੁਤ ਖਤਰਨਾਕ ਸਾਬਤ ਹੋ ਸਕਦਾ ਹੈ? ਕੰਨ ਸਾਡੇ ਸੌਫਟ ਆਰਗਨਸ ਵਿੱਚੋਂ ਇੱਕ ਹੁੰਦੇ ਨੇ, ਜੋ ਬਾਡੀ ਦਾ ਬਹੁਤ ਜ਼ਿਆਦਾ ਨਾਜ਼ੁਕ ਹਿੱਸਾ ਹੁੰਦਾ ਹੈ। ਦਰਅਸਲ ਦੋਸਤੋ, ਕੰਨ ਦੀ ਇਨਰ ਕੈਵਿਟੀ ਬਹੁਤ ਹੀ ਨਾਜ਼ੁਕ ਹੁੰਦੀ ਹੈ, ਜੋ ਕਾਟਨ ਸਟਿੱਕ ਵਰਗੀਆਂ ਤਿੱਖੀਆਂ ਚੀਜ਼ਾਂ ਨਾਲ ਡੈਮੇਜ ਹੋ ਸਕਦੀ ਹੈ। ਇਸ ਤੋਂ ਇਲਾਵਾ ਕਾਟਨ ਸਟਿੱਕ ਅਸਲ ਵਿੱਚ ਵੈਕਸ ਨੂੰ ਕੰਨ ਦੇ ਅੰਦਰ ਹੋਰ ਜ਼ਿਆਦਾ ਅੱਗੇ ਪੁਸ਼ ਕਰ ਦਿੰਦੀ ਹੈ, ਜਿਸ ਨਾਲ ਅਲਟੀਮੇਟਲੀ ਕੰਨ ਦੇ ਡੈਮੇਜ ਹੋਣ ਦੇ ਚਾਂਸ ਵੱਧ ਜਾਂਦੇ ਨੇ ਤੇ ਤੁਸੀਂ ਆਪਣੀ ਸੁਣਨ ਦੀ ਤਾਕਤ ਖੋ ਸਕਦੇ ਹੋ। ਸੋ ਕੰਨ ਦੇ ਅੰਦਰ ਦੀ ਸਫਾਈ ਤੁਹਾਨੂੰ ਕਿਸੇ ਪ੍ਰੋਫੈਸ਼ਨਲ ਡਾਕਟਰ ਤੋਂ ਹੀ ਕਰਵਾਉਣੀ ਚਾਹੀਦੀ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਉਦੋਂ ਤੱਕ ਸਿੱਖਦੇ ਰਹੋ, ਅੱਗੇ ਵਧਦੇ ਰਹੋ।